ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਸ਼ਰਟ ਦੀ Cutting ਕਰਨਾ ਸਿੱਖਾਂਗੇ ਤੇ ਪ੍ਰੋਪਰ ਮੇਜ਼ਰਮੈਂਟ ਲੈ ਕੇ, ਮਾਰਕਿੰਗ ਵਗੈਰਾ ਸਾਰਾ ਕੁਝ ਮੈਂ ਤੁਹਾਨੂੰ ਦੱਸੂੰਗੀ। ਸਭ ਤੋਂ ਪਹਿਲਾਂ ਤੁਸੀਂ ਆਪਣੀ ਲੈਂਥ ਲੈ ਲੈਣੀ ਆ ਤੇ ਇਹ ਹੈਗਾ ਬੰਦ ਸਾਈਡ, ਇਹਨੂੰ ਆਪਾਂ ਹਮੇਸ਼ਾ ਆਪਣੀ ਸਾਈਡ ਰੱਖਣਾ ਵਾ, ਤੇ ਇਹ ਹੈਗੀ ਆ ਓਪਨ ਸਾਈਡ, ਇਹਨੂੰ ਆਪਾਂ ਦੂਸਰੀ ਸਾਈਡ ਰੱਖਾਂਗੇ, ਠੀਕ ਹੈ। ਤੇ ਬੰਦ ਸਾਈਡ ਤੋਂ ਆਪਾਂ ਓਪਨ ਸਾਈਡ ਦੀ ਤਰਫ ਆਪਾਂ ਨਿਸ਼ਾਨ ਮਾਰਕਿੰਗ ਕਰਾਂਗੇ, ਜਿਹੜੀ ਵੀ ਆਪਾਂ ਮਾਰਕਿੰਗ ਕਰਨੀ ਹੈ, ਠੀਕ ਹੈ। ਇਹ ਹਮੇਸ਼ਾ ਯਾਦ ਰੱਖਿਓ। ਤੇ ਹੁਣ ਆਪਾਂ ਇਹਦੀ ਲੈਂਥ ਲਗਾ ਲਈ ਆ, ਲੈਂਥ ਇਹਦੀ ਹੈਗੀ ਆ ਚੁਤਾਲੀ ਦੇ ਅਰਾਊਂਡ, ਤੇ ਇਹਦਾ ਬਸਟ ਸਾਈਜ਼ ਹੈਗਾ ਵਾ ਬਤਾਲੀ, ਠੀਕ ਹੈ। ਤੇ ਆਪਾਂ ਉਹਦਾ ਫੋਰਥ ਕੱਢ ਲੈਣਾ ਵਾ ਤੇ ਉਹਦਾ ਹਾਫ ਕਰਕੇ ਆਪਾਂ ਉਹਦੀ ਮੇਜ਼ਰਮੈਂਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਨੇ ਆਪਣੇ ਤੀਰੇ ਤੇ, ਠੀਕ ਹੈ। ਤੀਰਾ ਹੈਗਾ ਇਹਦਾ ਸੱਤ ਇੰਚ, ਠੀਕ ਹੈ। ਸੱਤ ਇੰਚ ਤੀਰਾ ਲਗਾ ਕੇ ਆਪਾਂ ਤਿੰਨ ਇੰਚ ਇਹਦਾ ਆਪਾਂ ਨੈਕ ਸਾਈਜ਼ ਲਵਾਂਗੇ। ਨੈਕ ਦੀ ਬ੍ਰੌਡਨੈਸ, ਮਤਲਬ ਕਿੰਨਾ ਚੌੜਾ ਨੈਕ ਪਾਣਾ ਵਾ ਤੁਸੀਂ, ਢਾਈ ਇੰਚ ਵੀ ਲੈ ਸਕਦੇ ਹੋ, ਤਿੰਨ ਇੰਚ ਵੈਸੇ ਸਹੀ ਰਹਿੰਦਾ ਵਾ, ਠੀਕ ਹੈ। ਤੇ ਅੱਧੇ ਇੰਚ ਦੀ ਆਪਾਂ ਡਾਊਨ ਕੱਟ ਪਾਵਾਂਗੇ ਇਹਦੇ ਵਿੱਚ, ਅੱਧੇ ਇੰਚ ਦੀ ਇੱਥੇ ਆਪਾਂ ਡਾਊਨ ਕੱਟ ਪਾਵਾਂਗੇ, ਤੇ ਮੋਢਾ ਹੈਗਾ ਆਪਣਾ ਅੱਠ ਇੰਚ, ਠੀਕ ਹੈ। ਤੇ ਹੁਣ ਇੱਥੋਂ ਆਪਾਂ ਸਾਰੀ ਮਾਰਕਿੰਗ ਕਰਾਂਗੇ। ਇੱਥੋਂ ਲਵਾਂਗੇ ਅੱਠ ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਫਿਰ ਇੱਕ ਆਪਾਂ ਨਿਸ਼ਾਨ ਲਗਾਵਾਂਗੇ ਸੋਲਾਂ ਇੰਚ ਦੇ ਉੱਪਰ, ਠੀਕ ਹੈ। ਤੇ ਇੱਕ ਨਿਸ਼ਾਨ ਲਗਾਵਾਂਗੇ ਆਪਾਂ ਬਾਈ ਇੰਚ ਦੇ ਉੱਤੇ, ਠੀਕ ਹੈ। ਤੇ ਇਹ ਬਾਈ ਇੰਚ ਦਾ ਨਿਸ਼ਾਨ ਜਿਹੜਾ ਹੈਗਾ ਤੁਸੀਂ ਆਪਣੇ ਅਕੋਰਡਿੰਗ ਵੀ ਲੈ ਸਕਦੇ ਹੋ, ਅਗਰ ਕੋਈ ਸਾਈਡ ਘੱਟ ਪਾਉਂਦਾ ਵਾ, ਸਾਈਡ ਦੇ ਅਕੋਰਡਿੰਗ ਹੁੰਦਾ ਵਾ ਇਹ, ਜਿਹੜੀ ਆਪਣੀ ਸਾਈਡ ਸਟਿਚ ਹੁੰਦੀ ਹੈ ਇਹਦੇ ਅਕੋਰਡਿੰਗ ਹੁੰਦਾ। ਅਗਰ ਕੋਈ ਘੱਟ ਪਾਉਂਦਾ ਵਾ ਤਾਂ ਆਪਾਂ ਉਹਨੂੰ ਤੇਰਾਂ ਇੰਚ ਵੀ ਕਰ ਸਕਦੇ ਹਾਂ, ਚੌਦਾਂ ਇੰਚ ਵੀ ਕਰ ਸਕਦੇ ਹਾਂ, ਕੁਝ ਬਾਰਾਂ ਇੰਚ ਵੀ ਪਾਉਂਦੇ ਨੇ, ਠੀਕ ਹੈ। ਹਾਈਟ ਦੇ ਅਕੋਰਡਿੰਗ ਵੀ ਹੁੰਦਾ ਇਹ। ਤੇ ਹੁਣ ਆਪਾਂ ਨੇ ਜਿਹੜਾ ਇਹ ਹੈਗਾ ਆਪਣਾ ਆਰਮ, ਠੀਕ ਹੈ। ਆਪਾਂ ਸਭ ਤੋਂ ਪਹਿਲਾਂ ਆਪਣੀ ਇੱਥੇ ਨਿਸ਼ਾਨ ਲਗਾਵਾਂਗੇ ਤੇ ਸਭ ਤੋਂ ਪਹਿਲਾਂ ਹੈਗਾ ਬੈਕ ਪੱਲੇ ਦੀ ਕਾਟ ਤੇ ਆਹ ਹੈਗੀ ਆ ਫਰੰਟ ਪੱਲੇ ਦੀ ਕਾਟ, ਤੇ ਹੁਣ ਹੈਗੇ ਆਪਣੇ ਚੈਸਟ ਦੇ ਨਿਸ਼ਾਨ, ਠੀਕ ਹੈ। ਇਹਦੀ ਚੈਸਟ ਹੈਗੀ ਆ ਬਤਾਲੀ, ਠੀਕ ਹੈ। ਤੇ ਆਪਾਂ ਇੱਕੀ ਇੰਚ ਤੇ ਲਗਾਵਾਂਗੇ ਨਿਸ਼ਾਨ ਇਹ ਵਾਲਾ, ਠੀਕ ਹੈ। ਤੇ ਇਹ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਉੱਨੀ ਇੰਚ ਤੇ ਨਿਸ਼ਾਨ, ਠੀਕ ਹੈ। ਅੱਧਾ ਇੰਚ ਪਲੱਸ ਕਰ ਲਿਓ ਜੇ ਤੁਸੀਂ ਪਲੇਟਾਂ ਪਾਣੀਆਂ ਨੇ, ਠੀਕ ਹੈ। ਸਾਢੇ ਉੱਨੀ ਵੀਹ ਵੀ ਰੱਖ ਸਕਦੇ ਹੋ ਤੁਸੀਂ, ਠੀਕ ਹੈ, ਅਗਰ ਪਲੇਟਾਂ ਪਾਣੀਆਂ ਨੇ। ਅਗਰ ਪਲੇਟਾਂ ਨਹੀਂ ਪਾਣੀਆਂ ਹੈਗੀਆਂ ਤਾਂ ਉੱਨੀ ਇੰਚ ਤੇ ਚੱਲੂਗਾ, ਠੀਕ ਹੈ। ਤੇ ਹੁਣ ਹੈਗੀ ਆਪਣੀ ਚੁਤਾਲੀ ਇੰਚ ਆਪਣੀ ਹੈਗੀ ਆ ਹਿੱਪ ਸਾਈਜ਼, ਤੇ ਇੱਥੇ ਆਪਾਂ ਲਗਾ ਲਾਂਗੇ ਗਿਆਰਾਂ ਇੰਚ ਦਾ ਨਿਸ਼ਾਨ, ਠੀਕ ਹੈ। ਤੇ ਆਹ ਡੇਢ ਇੰਚ ਤੁਸੀਂ ਐਕਸਟਰਾ ਰੱਖ ਸਕਦੇ ਹੋ, ਦੋ ਇੰਚ ਵੀ ਰੱਖ ਸਕਦੇ ਹੋ। ਜੇ ਪਾਈਪਿੰਗ ਵਗੈਰਾ ਐਡਜਸਟ ਕਰਨੀ ਹੈ ਤਾਂ ਦੋ ਇੰਚ ਇਨਫ ਹੁੰਦਾ ਵਾ, ਅਦਰਵਾਈਜ਼ ਤੁਸੀਂ ਡੇਢ ਇੰਚ ਦੇ ਵਿੱਚ ਵੀ ਇਹਨੂੰ ਖਤਮ ਕਰ ਸਕਦੇ ਹੋ। Then ਹੁਣ ਆਪਾਂ ਪਾਵਾਂਗੇ ਜਿਹੜੇ ਹੈਵੀ ਸਾਈਜ਼ ਤੇ ਪਲੇਟਾਂ ਪੈਂਦੀਆਂ ਨੇਗੀਆਂ, ਠੀਕ ਹੈ, ਉਹ ਪੈਂਦੀਆਂ ਨੇਗੀਆਂ ਸਾਢੇ ਬਾਰਾਂ ਤੇ, ਠੀਕ ਹੈ। ਸਾਢੇ ਬਾਰਾਂ ਤੋਂ ਆਪਾਂ ਸੱਤ ਇੰਚ ਦੀ ਪਲੇਟ ਪਾਵਾਂਗੇ, ਠੀਕ ਹੈ। ਇਹ ਹੋ ਗਈ ਆਪਣੀ ਸਾਢੇ ਬਾਰਾਂ ਤੋਂ ਸੱਤ ਇੰਚ ਦੀ ਪਲੇਟ ਹੋ ਗਈ, ਠੀਕ ਹੈ। ਤੇ ਇਹ ਹੈਗੀ ਮੈਂ ਇੱਥੋਂ ਤਿੰਨ ਇੰਚ ਦੀ ਚੌੜਾਈ ਲਈ ਆ, ਠੀਕ ਹੈ, ਮਤਲਬ ਛੇ ਇੰਚ ਤੇ ਇਹ ਪਲੇਟ ਆ ਇਸ ਤੋਂ, ਇਸ ਸਾਈਡ ਤੋਂ ਲੈ ਕੇ। ਤੇ ਇਹ ਹੋ ਗਈ ਆਪਣੀ ਮਾਰਕਿੰਗ। ਤੇ ਹੁਣ ਆਪਾਂ ਕਰਾਂਗੇ Cutting. ਆ ਟੂਲ ਦੇ ਨਾਲ ਤੁਸੀਂ ਆਸਾਨੀ ਨਾਲ ਮਾਰਕਿੰਗ ਕਰ ਸਕਦੇ ਹੋ, ਠੀਕ ਹੈ।